ਅਗਲੇ ਦਿਨਾਂ 'ਚ ਭਾਰੀ ਮੀਂਹ ਦੇ ਮੀਂਹ ਦੀ ਸੰਭਾਵਨਾ ਕਰਕੇ ਭਾਖੜਾ ਤੇ ਪੌਂਗ ਡੈਮ ਦੇ ਗੇਟ ਜਿਹੜੇ ਨੇ ਉਹ ਖੋਲ੍ਹੇ ਜਾਣਗੇ। ਕਈ ਥਾਵਾਂ ਤੇ ਸਰਕਾਰ ਵੱਲੋਂ ਚੇਤਾਵਨੀ ਦਿੱਤੀ ਗਈ ਹੈ, ਖਾਸ ਕਰਕੇ ਸਰਹੱਦੀ ਇਲਾਕਿਆਂ ਜਿੱਥੇ ਪਿੰਡਾਂ ਦੇ ਵਿੱਚ ਪਾਣੀ ਦੁਬਾਰਾ ਤੋਂ ਆ ਸਕਦਾ ਵਾ। ਮੀਂਹ ਦੀ ਜਾਣਕਾਰੀ ਕਈ ਪਾਸਿਓਂ ਆਈ ਆ। ਸਰਕਾਰੀ ਏਜੰਸੀਆਂ ਤੋਂ ਇਲਾਵਾ ਬਲਜਿੰਦਰ ਮਾਨ, ਜੋ ਇੱਕ ਆਪਣਾ ਚੈਨਲ ਚਲਾਉਂਦੇ ਆ ਮੌਸਮ ਪੰਜਾਬ ਦਾ, ਉਹਨਾਂ ਵੀ ਕਿਹਾ ਵਾ ਕਿ ਭਾਰੀ ਮੀਂਹ ਦੀ ਸੰਭਾਵਨਾ ਵਾ ਔਰ ਪੰਜ ਤੋਂ ਸੱਤ ਅਕਤੂਬਰ ਤੱਕ ਇਹ ਜਿਹੜਾ ਭਾਰੀ ਮੀਂਹ ਪੈ ਸਕਦਾ ਵਾ, ਜਿਹਦੇ ਕਰਕੇ ਸ਼ਾਇਦ ਸਰਕਾਰ ਨੇ ਡੈਮਾਂ ਦੇ ਗੇਟ ਖੋਲ੍ਹਣ ਦਾ ਐਲਾਨ ਕੀਤਾ ਵਾ। ਭਾਖੜਾ ਡੈਮ ਤੋਂ ਸਤਾਈ ਹਜ਼ਾਰ ਕਿਊਸਿਕ ਕੱਲ੍ਹ ਤੋਂ ਕੱਲ੍ਹ ਬਾਰਾਂ ਵਜੇ ਤੋਂ ਬਾਅਦ ਛੱਡਿਆ ਜਾਊਗਾ ਤੇ ਪੌਂਗ ਡੈਮ ਤੋਂ ਸਤਾਰਾਂ ਹਜ਼ਾਰ ਕਿਊਸਿਕ। ਸੋ ਜਿਹੜੇ ਪੌਂਗ ਡੈਮ ਦੇ ਡਾਊਨਸਟਰੀਮ ਦੇ ਪਿੰਡ ਨੇ ਔਰ ਭਾਖੜਾ ਦੇ ਡਾਊਨਸਟਰੀਮ ਪਿੰਡ ਨੇ, ਉਹਨਾਂ ਵਾਸਤੇ ਇਹ ਖਤਰੇ ਦੀ ਘੰਟੀ ਆ। ਮੈਂ ਥੋੜ੍ਹੀ ਦੇਰ ਪਹਿਲਾਂ ਮੌਸਮ ਪੰਜਾਬ ਦੇ ਚੈਨਲ ਚਲਾਉਣ ਵਾਲੇ ਸ਼ਖਸ, ਬਹੁਤ ਨੌਜਵਾਨ ਜਿਹੜੇ ਨੇ, ਬਹੁਤ ਹੋਣਹਾਰ ਨੌਜਵਾਨ ਨੇ ਬਲਜਿੰਦਰ ਮਾਨ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਨਾਰਮਲੀ ਅਕਤੂਬਰ ਦੇ ਵਿੱਚ ਦਸ ਮਿਲੀਮੀਟਰ ਦੇ ਕਰੀਬ ਬਾਰਿਸ਼ ਪੰਜਾਬ ਦੇ ਵਿੱਚ ਹੁੰਦੀ ਹੈ, ਐਰਕੀ ਦਸ ਤੋਂ ਕਿਤੇ ਜ਼ਿਆਦਾ, ਮਤਲਬ ਪੰਜਾਹ ਸੱਠ ਮਿਲੀਮੀਟਰ ਬਾਰਿਸ਼ ਅਕਤੂਬਰ ਮਹੀਨੇ ਦੇ ਵਿੱਚ ਹੋ ਸਕਦੀ ਆ, ਜਿਹਦੇ ਕਰਕੇ ਡੈਮਾਂ ਦੇ ਵਿੱਚ ਪਾਣੀ ਜਿਹੜਾ ਵਾ ਵੱਧ ਸਕਦਾ ਵਾ। ਲੇਕਿਨ ਜਿਹੋ ਜਿਹੀਆਂ ਸੰਭਾਵਨਾਵਾਂ ਲਾਈਆਂ ਜਾ ਰਹੀਆਂ ਕਿ ਬਹੁਤ ਜ਼ਿਆਦਾ ਮੀਂਹ ਪੈ ਜਾਣਾ, ਸ਼ਾਇਦ ਉਹੋ ਜਿਹਾ ਤਾਂ ਨਹੀਂ, ਪਰ ਆਮ ਨਾਲੋਂ ਜ਼ਿਆਦਾ ਮੀਂਹ ਪੈਣ ਦੀਆਂ ਸੰਭਾਵਨਾਵਾਂ। ਜਿੰਨਾ ਕਿ ਆਮ ਤੌਰ ਤੇ ਅਕਤੂਬਰ 'ਚ ਮੀਂਹ ਪੈਂਦਾ, ਉਹ ਤੋਂ ਚਾਰ ਤੋਂ ਪੰਜ ਗੁਣਾ ਮੀਂਹ ਜ਼ਿਆਦਾ ਪਵੇਗਾ, ਇਹ ਉਹਨਾਂ ਦਾ ਕਹਿਣਾ ਵਾ। ਲੇਕਿਨ ਪੰਜਾਬ ਵਾਸਤੇ ਡੈਫੀਨਿਟਲੀ ਇੱਕ ਖਤਰੇ ਦੀ ਘੰਟੀ ਹੈ, ਕਿਉਂਕਿ ਇਸ ਵੇਲੇ ਝੋਨਾ ਜਿਹੜਾ ਵਾ ਉਹਦੀ ਕਟਾਈ ਚੱਲ ਰਹੀ ਹੈ, ਝੋਨਾ ਮੰਡੀਆਂ 'ਚ ਆਉਣਾ ਵਾ ਤੇ ਪੰਜ ਤੋਂ ਸੱਤ ਅਕਤੂਬਰ ਤੱਕ ਜੇ ਤਿੰਨ ਦਿਨਾਂ 'ਚ ਕਾਫੀ ਮੀਂਹ ਪੈ ਗਿਆ ਤੇ ਇਹ ਸਾਰਾ ਜਿਹੜਾ ਸਿਸਟਮ ਆ ਉਹ ਡਿਸਰਪਟ ਹੋ ਸਕਦਾ ਵਾ। ਹੁਣ ਆਪਾਂ ਅਗਲੀ ਖਬਰ ਵੱਲ ਵਧਦੇ ਹਾਂ। ਅਗਲੀ ਖਬਰ ਹੈ ਸੁਰੱਖਿਆ ਦੇ ਨਾਲ ਜੁੜੀ। ਭਾਰਤੀ ਹਵਾਈ ਸੈਨਾ ਦੇ ਮੁਖੀ air chief marshal A P Singh ਨੇ ਦਾਅਵਾ ਕੀਤਾ ਵਾ ਕਿ ਆਪਰੇਸ਼ਨ ਸਿੰਦੂਰ ਦੇ ਦੌਰਾਨ ਭਾਰਤੀ ਏਅਰ ਫੋਰਸ ਨੇ ਪਾਕਿਸਤਾਨ ਦੇ ਚਾਰ ਤੋਂ ਪੰਜ ਲੜਾਕੂ ਵਿਮਾਨ ਜਿਹੜੇ ਨੇ ਉਹਨਾਂ ਨੂੰ ਤਬਾਹ ਕਰ ਦਿੱਤਾ, ਜਿਹਦੇ ਵਿੱਚ ਐਫ ਸੋਲਾਂ ਜੋ ਅਮਰੀਕੀ ਜਹਾਜ਼ ਹੈ ਜੋ ਪਾਕਿਸਤਾਨ ਕੋਲ ਹੈ ਤੇ ਜੇ ਸਤਾਰਾਂ ਜੋ ਚਾਈਨਾ ਨੇ ਪਾਕਿਸਤਾਨ ਨੂੰ ਦਿੱਤਾ ਹੈ ਵਾ, ਉਹ ਵੀ ਸ਼ਾਮਲ ਨੇ। ਉਹਨਾਂ ਨੇ ਏਅਰ ਫੋਰਸ ਡੇ ਜਿਹੜਾ ਅਕਤੂਬਰ 'ਚ ਹੁੰਦਾ ਵਾ, ਅਕਤੂਬਰ ਸੱਤ ਨੂੰ ਹੁੰਦਾ ਵਾ, ਉਹਦੇ ਤੋਂ ਪਹਿਲਾਂ ਪ੍ਰੈਸ ਨਾਲ ਪ੍ਰੈਸ ਵਾਰਤਾ ਕਰ ਰਹੇ ਸਨ, ਪ੍ਰੈਸ ਨਾਲ ਗੱਲਬਾਤ ਕਰ ਰਹੇ ਸਨ। ਉਹਨਾਂ ਇਹ ਵੀ ਕਿਹਾ ਕਿ ਇਹ ਲੜਾਕੂ ਵਿਮਾਨ ਜਿਹੜੇ ਚਾਰ ਤੋਂ ਪੰਜ ਗਿਰਾਏ ਗਏ ਨੇ, ਇਸ ਤੋਂ ਇਲਾਵਾ ਲੌਂਗ ਰੇਂਜ ਏਅਰਬੋਰਨ ਵਾਰਨਿੰਗ ਤੇ ਕੰਟਰੋਲ ਸਿਸਟਮ ਵੀ ਇੱਕ ਜਿਹੜਾ ਵਾ ਉਹ ਨਸ਼ਟ ਕੀਤਾ ਗਿਆ ਵਾ। ਇਹ ਇੰਡੀਅਨ ਏਅਰ ਫੋਰਸ ਕੋਲ ਜਾਣਕਾਰੀ ਆ। Air chief marshal A P Singh ਨੇ ਸਾਡਾ ਆਪਣਾ ਕੀ ਨੁਕਸਾਨ ਹੋਇਆ ਆਪਰੇਸ਼ਨ ਸਿੰਦੂਰ ਦੌਰਾਨ, ਇਹਦੇ ਬਾਰੇ ਕੋਈ ਫਿਗਰਸ ਨਹੀਂ ਦਿੱਤੀਆਂ, ਕੋਈ ਅੰਕੜੇ ਨਹੀਂ ਦਿੱਤੇ। ਹਾਲਾਂਕਿ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਜਿਹੜੇ ਪਾਕਿਸਤਾਨ ਦਾ ਕਲੇਮ ਹੈ ਕਿ ਉਹਨਾਂ ਨੇ ਪੰਦਰਾਂ ਭਾਰਤੀ ਲੜਾਕੂ ਵਿਮਾਨ ਤਬਾਹ ਕੀਤੇ ਸਨ ਆਪਰੇਸ਼ਨ ਸਿੰਦੂਰ ਦੇ ਦੌਰਾਨ ਦਰਮਿਆਨ, ਉਹਨੂੰ ਉਹਨਾਂ ਨੇ ਬਿਲਕੁਲ ਗਲਤ ਦੱਸਿਆ। ਉਹਨਾਂ ਕਿਹਾ ਇਹ ਮਨੋਹਰ ਕਹਾਣੀਆਂ ਵਾ, ਲੇਕਿਨ ਉਹਨਾਂ ਨੇ ਆਪਣਾ ਨੁਕਸਾਨ ਐਗਜ਼ੈਕਟਲੀ ਕੀ ਹੋਇਆ, ਉਹਦੇ ਬਾਰੇ ਜਾਣਕਾਰੀ ਨਹੀਂ ਦਿੱਤੀ। ਉਹਦੇ ਬਾਰੇ ਉਹਨਾਂ ਨੇ ਕਿਹਾ ਕਿ ਪਾਕਿਸਤਾਨ ਨੂੰ ਆਪਣਾ ਅੰਦਾਜ਼ਾ ਲਾਉਣ ਦਿਓ, ਅਸੀਂ ਕਿਉਂ ਇਹਦੇ ਬਾਰੇ ਜਾਣਕਾਰੀ ਦਈਏ। ਹਾਲਾਂਕਿ ਮੇਰਾ ਮੰਨਣਾ ਵਾ ਕਿ ਜਦੋਂ ਤੁਸੀਂ ਦੂਸਰੇ ਬਾਰੇ ਇਹੋ ਜਿਹਾ ਕਲੇਮ ਕਰ ਰਹੇ ਜੇ ਤੇ ਆਪਣੀ ਜਿਹੜੀ ਜੋ ਵੀ ਲਾਸਸ ਨੇ ਉਹ ਦੱਸਣਾ ਵੀ ਬਹੁਤ ਜ਼ਰੂਰੀ ਆ, ਉਹਦੇ ਨਾਲ ਕ੍ਰੈਡੀਬਿਲਿਟੀ ਬਣਦੀ ਆ। ਸੋ ਮੈਂ ਏਅਰ ਚੀਫ ਮਾਰਸ਼ਲ ਨਾਲ ਬਿਲਕੁਲ ਸਹਿਮਤ ਨਹੀਂ ਕਿ ਬਾਕੀਆਂ ਦਾ ਤੁਸੀਂ ਨੁਕਸਾਨ ਦੱਸ ਰਹੇ ਜੇ ਤੇ ਆਪਣਾ ਨੁਕਸਾਨ ਦੱਸਣ ਤੋਂ ਨਾ ਕਰ ਰਹੇ ਜੇ। ਜੋ ਪਾਕਿਸਤਾਨ ਦੇ ਕਲੇਮ ਨੇ ਉਹਨੂੰ ਤੁਸੀਂ ਉਹਦਾ ਖੰਡਨ ਕਰ ਰਹੇ ਜੇ, ਪਰ ਐਗਜ਼ੈਕਟ ਸਥਿਤੀ ਹੈ ਕੀ ਉਹਦੇ ਬਾਰੇ ਮੇਰੇ ਹਿਸਾਬ ਨਾਲ ਦੱਸਣਾ ਬਹੁਤ ਜ਼ਰੂਰੀ ਆ। ਇਸ ਦਰਮਿਆਨ ਸੈਨਾ ਦੇ ਮੁਖੀ ਜਨਰਲ ਉਪਿੰਦਰ ਦਿਵੇਦੀ ਨੇ ਪਾਕਿਸਤਾਨ ਨੂੰ ਚੇਤਾਵਨੀ ਦਿੱਤੀ ਆ ਕਿ ਜੇ ਉਹ ਅੱਤਵਾਦ ਨੂੰ ਇਨਕਰੇਜ ਕਰਨਾ, ਹੁਲਾਰਾ ਦੇਣ ਤੋਂ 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 ਬਾਜ਼ ਨਹੀਂ ਆਉਂਦੇ ਤੇ ਹੋ ਸਕਦਾ ਵਾ ਉਹਨਾਂ ਨੂੰ ਉਹਨਾਂ ਉਹ ਦੁਨੀਆ ਦੇ ਮੈਪ ਤੇ ਨਾ ਰਹਿਣ। ਜੇ ਉਹਨਾਂ ਨੇ ਦੁਨੀਆ ਦੇ ਨਕਸ਼ੇ ਤੇ ਰਹਿਣਾ ਵਾ ਤੇ ਉਹ ਅੱਤਵਾਦ ਨੂੰ ਹੁਲਾਰਾ ਦੇਣਾ ਜਿਹੜਾ ਵਾ ਉਹ ਬੰਦ ਕਰਨ। ਅਨੂਪਗੜ੍ਹ ਦੇ ਵਿੱਚ ਜਵਾਨਾਂ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਆਹ ਗੱਲ ਕਹੀ। ਅਗਲੀ ਖਬਰ ਵੱਲ ਵਧਦੇ ਹਾਂ। ਤਰਨਤਾਰਨ ਜ਼ਿਮਨੀ ਚੋਣ ਜੋ ਇਸ ਕਰਕੇ ਹੋ ਰਹੀ ਹੈ ਕਿਉਂਕਿ ਉੱਥੋਂ ਦੇ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੀ ਮੌਤ ਹੋ ਗਈ ਸੀ, ਉਹਦੇ ਵਾਸਤੇ ਆਮ ਆਦਮੀ ਪਾਰਟੀ ਨੇ ਹਰਮੀਤ ਸੰਧੂ ਨੂੰ ਆਪਣਾ ਉਮੀਦਵਾਰ ਐਲਾਨਿਆ ਵਾ। ਹਾਲਾਂਕਿ ਇਹ ਤਰਨਤਾਰਨ ਜ਼ਿਮਨੀ ਚੋਣ ਦੀ ਡੇਟ ਹਾਲੀ ਇਲੈਕਸ਼ਨ ਕਮਿਸ਼ਨ ਵੱਲੋਂ ਅਨਾਉਂਸ ਨਹੀਂ ਹੋਈ। ਹਰਮੀਤ ਸੰਧੂ ਪਿੱਛੇ ਜੇ ਸੋਲਾਂ ਜੁਲਾਈ ਨੂੰ ਆਮ ਆਦਮੀ ਪਾਰਟੀ ਸ਼ਾਮਲ ਹੋਏ ਸਨ, ਤਿੰਨ ਵਾਰੀ ਐਮਐਲਏ ਬਣ ਚੁੱਕੇ ਨੇ। ਪਹਿਲੀ ਵਾਰੀ ਦੋ ਹਜ਼ਾਰ ਦੋ ਦੇ ਵਿੱਚ ਇੰਡੀਪੈਂਡੈਂਟ ਆਜ਼ਾਦ ਐਮਐਲਏ ਬਣੇ, ਉਸ ਤੋਂ ਬਾਅਦ ਦੋ ਹਜ਼ਾਰ ਸੱਤ ਤੇ ਬਾਰਾਂ ਦੇ ਵਿੱਚ ਅਕਾਲੀ ਦਲ ਵੱਲੋਂ ਟਿਕਟ ਦੇ ਉਮੀਦਵਾਰ ਸਨ। ਟਿਕਟ ਅਕਾਲੀ ਦਲ ਵੱਲੋਂ ਉਹਨਾਂ ਚੋਣ ਲੜੀ ਔਰ ਜੇਤੂ ਵੀ ਰਹੇ। ਦੋ ਹਜ਼ਾਰ ਸਤਾਰਾਂ ਤੇ ਬਾਈ ਦੇ ਵਿੱਚ ਉਹ ਚੋਣ ਹਾਰ ਗਏ ਸਨ। ਅਗਲੀ ਖਬਰ ਵੱਲ ਵਧਦੇ ਹਾਂ। ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਲਈ ਕੇਂਦਰ ਨੇ ਸਿੱਖ ਜਥੇ ਨੂੰ ਨਨਕਾਣਾ ਸਾਹਿਬ ਜਾਣ ਦੀ ਹੁਣ ਇਜਾਜ਼ਤ ਦੇ ਦਿੱਤੀ ਹੈ। ਪਹਿਲਾਂ ਕੇਂਦਰ ਨੇ ਨਾ ਕਰਤੀ ਸੀ ਸੁਰੱਖਿਆ ਕਾਰਨਾਂ ਕਰਕੇ, ਲੇਕਿਨ ਹੁਣ ਉਹਨਾਂ ਨੂੰ ਇਜਾਜ਼ਤ ਦੇ ਦਿੱਤੀ ਹੈ। ਹਾਲਾਂਕਿ ਕੁਝ ਪਾਬੰਦੀਆਂ ਜ਼ਰੂਰ ਲਾਈਆਂ ਜਾਣਗੀਆਂ। ਇਹ ਇੱਕ ਚੰਗਾ ਕਦਮ ਹੈ ਜਿਹਦੀ ਅਸੀਂ ਸ਼ਲਾਘਾ ਕਰਦੇ ਹਾਂ। ਅਗਲੀ ਖਬਰ ਹੈ ਸ਼੍ਰੀ ਗੁਰੂ ਗੋ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਦੀ ਦਿਵਸ ਦੀ ਸ਼ਤਾਬਦੀ ਦੀ। ਚੌਵੀ ਨਵੰਬਰ ਨੂੰ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਵਾ ਕਿ ਜਿਹੜਾ ਵਿਧਾਨ ਸਭਾ ਦਾ ਇਜਲਾਸ ਆ ਉਹ ਚੰਡੀਗੜ੍ਹ ਵਿਧਾਨ ਸਭਾ ਦੇ ਇਮਾਰਤ ਤੋਂ ਬਾਹਰ ਅਨੰਦਪੁਰ ਸਾਹਿਬ ਦੇ ਵਿੱਚ ਆਯੋਜਿਤ ਕੀਤਾ ਜਾਊਗਾ। ਉੱਥੇ ਬਾਬਾ ਜੀਵਨ ਸਿੰਘ ਯਾਦਗਾਰੀ ਪਾਰਕ ਦੇ ਵਿੱਚ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋਵੇਗਾ। ਕੀ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੰਡੀਗੜ੍ਹ ਵਿਧਾਨ ਸਭਾ ਇਮਾਰਤ ਤੋਂ ਬਾਹਰ ਕਰਨਾ ਸਹੀ ਹੈ? ਕੀ ਕਾਨੂੰਨੀ ਤੌਰ ਤੇ ਇਹ ਜਾਇਜ਼ ਹੈ? ਇਹਦੇ ਬਾਰੇ ਮੈਂ ਥੋੜ੍ਹੀ ਜਿਹੀ ਜਾਣਕਾਰੀ ਦੇਣੀ ਚਾਹੁੰਦਾ ਵਾਂ। ਮੇਰਾ ਮੰਨਣਾ ਵਾ ਕਿ ਜਿਹੜੀ ਭਾਵਨਾ ਵਾ ਇਹਦੇ ਪਿੱਛੇ ਉਹਦਾ ਅਸੀਂ ਸਤਿਕਾਰ ਕਰਦੇ ਹਾਂ, ਲੇਕਿਨ ਵਿਧਾਨ ਸਭਾ ਦਾ ਇਜਲਾਸ ਵਿਧਾਨ ਸਭਾ ਦੀ ਇਮਾਰਤ ਦੇ ਵਿੱਚ ਹੀ ਹੋਣਾ ਚਾਹੀਦਾ ਵਾ, ਕਿਉਂਕਿ ਇੱਕ ਵਿਧਾਨ ਸਭਾ ਦੀ ਇੱਕ ਮਾਣ ਮਰਿਆਦਾ ਵਾ, ਉੱਥੇ ਸਿਸਟਮ ਬਣਿਆ ਵਾ, ਉਸ ਸਿਸਟਮ ਦੇ ਤਹਿਤ ਹੀ ਹੋਣਾ ਚਾਹੀਦਾ। ਹਾਲਾਂਕਿ ਸਾਡਾ ਸੰਵਿਧਾਨ ਜਿਹੜਾ ਵਾ, ਸੰਵਿਧਾਨ ਦਾ ਆਰਟੀਕਲ ਪਚਾਸੀ ਪਾਰਲੀਮੈਂਟ ਨੂੰ ਦਿੱਲੀ ਤੋਂ ਬਾਹਰ, ਪਾਰਲੀਮੈਂਟ ਬਿਲਡਿੰਗ ਤੋਂ ਬਾਹਰ ਆਯੋਜਿਤ ਕਰਨ ਦੀ ਇਜਾਜ਼ਤ ਦਿੰਦਾ ਵਾ, ਕਿਉਂਕਿ ਹੋ ਸਕਦਾ ਕਦੀ ਲੜਾਈ ਲੱਗੀ ਹੋਵੇ, ਕਦੀ ਦਿੱਲੀ ਦੇ ਉੱਤੇ ਖਤਰਾ ਹੋਵੇ ਤੇ ਉਹ ਦੂਜੇ ਥਾਂ ਤੇ ਹੋ ਸਕਦਾ। ਹਾਲਾਂਕਿ ਅੱਜ ਤੱਕ ਆਜ਼ਾਦੀ ਤੋਂ ਬਾਅਦ ਪਾਰਲੀਮੈਂਟ ਦਾ ਸੈਸ਼ਨ ਦਿੱਲੀ ਤੋਂ ਬਾਹਰ, ਪਾਰਲੀਮੈਂਟ ਬਿਲਡਿੰਗ ਤੋਂ ਬਾਹਰ ਨਹੀਂ ਕਦੀ ਹੋਇਆ। ਹਾਲਾਂਕਿ ਮੰਗ ਦੋ ਤਿੰਨ ਵਾਰੀ ਉੱਠੀ ਆ ਵੀ ਸਾਊਥ ਦੇ ਵਿੱਚ, ਹੈਦਰਾਬਾਦ ਦੇ ਵਿੱਚ ਜਾਂ ਕਿਤੇ ਨਾ ਕਿਤੇ ਸਰਦ ਰੁੱਤ ਦੇ ਵਿੱਚ ਸੈਸ਼ਨ ਹੋਣਾ ਚਾਹੀਦਾ, ਲੇਕਿਨ ਅੱਜ ਤੱਕ ਹੋਇਆ ਨਹੀਂ। ਸੋ ਪਹਿਲੀ ਵਾਰੀ ਹੁਣ ਵਿਧਾਨ ਸਭਾ, ਪੰਜਾਬ ਵਿਧਾਨ ਸਭਾ ਦਾ ਸੈਸ਼ਨ ਵਿਧਾਨ ਸਭਾ ਬਿਲਡਿੰਗ ਤੋਂ ਬਾਹਰ ਦੂਜੀ ਥਾਂ ਹੋ ਰਿਹਾ ਵਾ, ਅਨੰਦਪੁਰ ਸਾਹਿਬ ਦੇ ਵਿੱਚ ਹੋ ਰਿਹਾ ਵਾ। ਮੇਰਾ ਮੰਨਣਾ ਵਾ ਕਿ ਜੇ ਤੇ ਮੈਂ ਜਿਵੇਂ ਦੱਸਿਆ ਕਿ ਜੇ ਇਹਦੀ ਜਿਹੜੇ ਪਿੱਛੇ ਜਿਹੜੀ ਭਾਵਨਾ ਉਹਦਾ ਸਤਿਕਾਰ ਕਰਦੇ ਆ, ਪਰ ਜੇ ਇਹਦਾ ਮਕਸਦ ਐਸਜੀਪੀਸੀ ਨਾਲ ਕੰਪੀਟੀਸ਼ਨ ਕਰਨਾ ਵਾ, ਕਿ ਐਸਜੀਪੀਸੀ ਜਿਹੜੀ ਆ ਉਹ ਚਾਹੁੰਦੀ ਆ ਕਿ ਸਾਰੇ ਫੰਕਸ਼ਨ ਉਹੀ ਆਯੋਜਿਤ ਕਰਨ ਔਰ ਸਰਕਾਰ ਉਹਨਾਂ ਦਾ ਮੁਕਾਬਲਾ ਕਰਨ ਲਈ ਕੁਛ ਨਾ ਕੁਛ ਕਰਨਾ ਚਾਹੁੰਦੀ ਆ, ਤੇ ਫਿਰ ਇਹ ਗੱਲ ਸਹੀ ਨਹੀਂ, ਕਿਉਂਕਿ ਸਿਰਫ ਜ਼ਿੱਦ ਕਰਕੇ ਤੁਸੀਂ ਵਿਧਾਨ ਸਭਾ ਦਾ ਸੈਸ਼ਨ ਦੂਜੇ ਥਾਂ ਤੇ ਕਰੋ, ਉਹ ਵੀ ਇੱਕ ਪਾਰਕ ਦੇ ਵਿੱਚ, ਇਹ ਕੋਈ ਰੈਲੀ ਤੇ ਹੈ ਨਹੀਂ, ਇਵੈਂਟ ਤੇ ਹੈ ਨਹੀਂ, ਕੋਈ ਫੰਕਸ਼ਨ ਤੇ ਹੈ ਨਹੀਂ। ਸੋ ਇਹਦਾ ਸੈਸ਼ਨ ਜਿਹੜਾ ਵਾ ਵਿਧਾਨ ਸਭਾ ਦਾ, ਉਹ ਮੇਰੇ ਮੰਨਣਾ ਮੇਰੇ ਮੰਨਣ ਮੁਤਾਬਕ ਉੱਥੇ ਹੀ ਹੋਣਾ ਚਾਹੀਦਾ। ਤੁਸੀਂ ਫੰਕਸ਼ਨ ਕਰ ਲਓ, ਐਸਜੀਪੀਸੀ ਨਾਲ ਰਲ ਕੇ ਫੰਕਸ਼ਨ ਅਨੰਦਪੁਰ ਸਾਹਿਬ ਦੇ ਵਿੱਚ ਜ਼ਰੂਰ ਕਰ ਲਓ, ਲੇਕਿਨ ਵਿਧਾਨ ਸਭਾ ਦਾ ਇਜਲਾਸ ਦੂਜੇ ਥਾਂ ਤੇ ਇੱਕ ਪਾਰਕ ਦੇ ਵਿੱਚ ਹੋਣਾ, ਪਾਰਕ 'ਚ ਰੈਲੀਆਂ ਹੁੰਦੀਆਂ ਵਾ, ਇਵੈਂਟ ਹੁੰਦੇ ਆ, ਫੰਕਸ਼ਨ ਹੁੰਦੇ ਆ, ਲੇਕਿਨ ਵਿਧਾਨ ਸਭਾ ਦਾ ਸੈਸ਼ਨ ਨਹੀਂ ਹੁੰਦਾ, ਕਿਉਂਕਿ ਉਹਦੇ ਵਾਸਤੇ ਸਪੀਕਰ ਦਾ ਪੋਡੀਅਮ ਬਣੂਗਾ, ਉਹਦੇ ਤੇ ਖਰਚ ਹੋਊਗਾ, ਮੈਂਬਰਸ ਦੇ ਵਾਸਤੇ ਬਹਿਣ ਦੀ ਜਗ੍ਹਾ ਬਣਾਈ ਜਾਊਗੀ, ਮੈਂਬਰਸ ਨੂੰ ਇੰਡੀਵਿਜੂਅਲ ਮਾਈਕ ਚਾਹੀਦਾ ਵਾ, ਇੱਕ ਸੌ ਸਤਾਰਾਂ ਮੈਂਬਰ ਨੇ, ਇੱਕ ਸੌ ਸੋਲਾਂ ਮੈਂਬਰ ਪਲੱਸ ਸਪੀਕਰ, ਉਹਨਾਂ ਵਾਸਤੇ ਮਾਈਕ ਚਾਹੀਦਾ ਵਾ, ਪ੍ਰੋਪਰ ਆਡੀਓ ਸਿਸਟਮ ਚਾਹੀਦੀ ਆ ਉਹਨੂੰ। ਅੱਜ ਕੱਲ੍ਹ ਲਾਈਵ ਪ੍ਰੋਸੀਡਿੰਗਸ ਹੁੰਦੀਆਂ ਵਾ, ਉਹ ਲਾਈਵ ਦਾ ਇੰਤਜ਼ਾਮ ਕਰਨਾ ਪਊਗਾ। ਹਰ ਜਦੋਂ ਕੋਈ ਵੀ ਸਪੀਕਰ ਬੋਲੂਗਾ ਜਾਂ ਕੋਈ ਵੀ ਮੈਂਬਰ ਬੋਲੂਗਾ, ਉਹਦੇ ਵਾਸਤੇ ਫਿਰ ਜਿਹੜੇ ਨੋਟਸ ਲੈਂਦੇ ਆ, ਪੰਜ ਤੋਂ ਦਸ ਰਿਪੋਰਟਰਸ ਕਹੀਦਾ ਉਹਨਾਂ ਨੂੰ, ਉਹ ਨੋਟਸ ਲੈਣ ਵਾਸਤੇ ਜਗ੍ਹਾ ਬਣਾਉਣੀ ਪਊਗੀ। ਉਸ ਤੋਂ ਇਲਾਵਾ ਜਿਹੜਾ ਮੀਡੀਆ ਵਾ ਉਹਦੇ ਲਈ ਇੰਤਜ਼ਾਮ ਕਰਨਾ ਪਊਗਾ, ਵਿਜ਼ਿਟਰਸ ਗੈਲਰੀ ਬਣਾਉਣੀ ਪਊਗੀ। ਕਾਹਦੇ ਵਾਸਤੇ? ਇਹ ਪਾਰਕ ਦੇ ਵਿੱਚ ਕੀ ਸਭ ਕੁਝ ਆਯੋਜਿਤ ਹੋ ਸਕਦਾ ਵਾ? ਜੇ ਵਾਕਈ ਉਸੇ ਤਰਜ਼ ਦੇ ਉੱਤੇ, ਉਸੇ ਲੈਵਲ ਦਾ ਇਹ ਸਭ ਕੁਝ ਆਰਗੇਨਾਈਜ਼ ਕਰਨਾ ਵਾ, ਬਹੁਤ ਜ਼ਿਆਦਾ ਖਰਚ ਹੋਊਗਾ। ਵੈਸੇ ਵੀ ਵਿਧਾਨ ਸਭਾ ਦਾ ਇਜਲਾਸ ਜਦੋਂ ਇੱਕ ਦਿਨ ਦਾ ਖਰਚ ਆਲਮੋਸਟ ਸੱਤਰ ਤੋਂ ਅੱਸੀ ਲੱਖ ਹੁੰਦਾ ਵਾ, ਤੁਸੀਂ ਅੰਦਾਜ਼ਾ ਲਾ ਲਓ ਕਿ ਜੇ ਇਹ ਬਾਹਰ ਕਿਸੇ ਪਾਰਕ ਦੇ ਵਿੱਚ ਸਾਰਾ ਇੰਤਜ਼ਾਮ ਕਰਨਾ ਹੋਊਗਾ, ਪਾਰਕਿੰਗ ਦਾ ਇੰਤਜ਼ਾਮ, ਬਾਕੀ ਸੁਰੱਖਿਆ ਵਗੈਰਾ ਵਗੈਰਾ, ਤੇ ਇਹਦਾ ਕਿੰਨਾ ਖਰਚ ਹੋਵੇਗਾ। ਇਹਦੀ ਲੋੜ ਕੀ ਹੈ? ਹੈ ਲੋੜ ਇਹਦੀ? ਖੈਰ, ਇਹਦੇ ਬਾਰੇ ਆਪਾਂ ਅਗਲੇ ਦਿਨਾਂ 'ਚ ਵੀ ਗੱਲਬਾਤ ਕਰਦੇ ਰਹਾਂਗੇ। ਚੌਵੀ ਨਵੰਬਰ ਨੂੰ ਇਹ ਇਜਲਾਸ ਹੋਣਾ ਵਾ, ਇਹ ਸੈਸ਼ਨ ਸੱਦਿਆ ਜਾਊਗਾ, ਲੇਕਿਨ ਦੇਖਦੇ ਹਾਂ ਕਿ ਉਹਨੂੰ ਗਵਰਨਰ ਉਹਨੂੰ ਮਾਨਤਾ ਦਿੰਦਾ ਕਿ ਨਹੀਂ ਦਿੰਦਾ। ਹਾਲਾਂਕਿ ਸੰਵਿਧਾਨ ਮੁਤਾਬਕ ਇਹ ਸੈਸ਼ਨ ਹੋ ਸਕਦਾ, ਪਰ ਮੇਰਾ ਮੰਨਣਾ ਵਾ ਵੀ ਇਹ ਗਲਤ ਪ੍ਰਥਾ ਸਿਰਫ ਜ਼ਿੱਦ ਵਾਸਤੇ ਸ਼ਾਇਦ ਪਕਾਈ ਜਾ ਰਹੀ ਆ, ਜਿਹਦੀ ਲੋੜ ਨਹੀਂ। ਤੁਸੀਂ ਹੋਰ ਫੰਕਸ਼ਨ ਕਰ ਲਓ, ਵਿਧਾਨ ਸਭਾ ਦਾ ਸੈਸ਼ਨ ਵਿਧਾਨ ਸਭਾ ਦੇ ਵਿੱਚ ਹੀ ਹੋਵੇ, ਜਿੱਥੇ ਗੁਰੂ ਸਾਹਿਬ ਨੂੰ ਆਪਾਂ ਸ਼ਰਧਾਂਜਲੀਆਂ ਦੇ ਸਕਦੇ ਹਾਂ, ਸਪੈਸ਼ਲ ਫੰਕਸ਼ਨ ਕਰ ਸਕਦੇ ਹਾਂ। ਜਿਵੇਂ ਗੁਰੂ ਨਾਨਕ ਸਾਹਿਬ ਦੇ ਦਿਹਾੜੇ ਦੇ ਉੱਪਰ ਉਸ ਵੇਲੇ ਜਸਟਿਸ ਕੇਹਰ ਨੂੰ ਸੱਦਿਆ ਗਿਆ ਸੀ, ਉਦੋਂ ਕਾਂਗਰਸ ਦੀ ਸਰਕਾਰ ਸੀ, ਭਾਸ਼ਣ ਦੇਣ ਵਾਸਤੇ। ਸੋ ਇਸ ਤਰ੍ਹਾਂ ਦੇ ਫੰਕਸ਼ਨ ਕੀਤੇ ਜਾ ਸਕਦੇ ਆ। ਖੈਰ, ਇਹਦੇ ਬਾਰੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਸੀਂ ਵੀ ਟਿੱਪਣੀ ਕਰ ਸਕਦੇ ਜੇ ਔਰ ਆਪਾਂ ਅਗਲੇ ਦਿਨਾਂ ਦੇ ਵਿੱਚ ਵੀ ਇੱਥੇ ਦੁਬਾਰਾ ਵੀ ਪ੍ਰੋਗਰਾਮ ਕਰ ਸਕਦੇ ਹਾਂ।